ਤੁਸੀਂ ਹੁਣ ਇੱਥੇ ਰੁਕ ਗਏ ਸੀ, ਮਸ਼ੀਨਾਂ ਚੱਲਦੀਆਂ ਦੇਖੇ।
ਬਹੁਤ ਬਹੁਤ ਨੁਕਸਾਨ ਹੋਇਆ ਜੀ, ਕੋਈ ਛੋਟਾ ਮੋਟਾ ਨਹੀਂ ਨੁਕਸਾਨ ਹੋਇਆ, ਬਹੁਤ ਹੋਇਆ। ਸਾਡਾ ਤਾਂ ਪੰਜਾਬ ਨੇ ਕੁਛ ਵੀ ਨਹੀਂ ਕਰਿਆ ਹੈ, ਅਸੀਂ ਤਾਂ ਭੱਠਾ ਬਿਠਾ ਦਿਆ ਬਸ। ਅਸੀਂ ਤਾਂ ਕਹਿ ਰਹੇ ਵੀ ਮੋਦੀ ਨੂੰ ਅਸੀਂ ਤਾਂ ਵੋਟਾਂ ਕਦੀ ਵੀ ਨਹੀਂ ਪਾਣੀ ਹੈ, ਨਾ ਬਸ ਕਾਂਗਰਸ ਇਹਨੂੰ ਪਾਣੀ, ਝਾੜੂ ਵਾਲਿਆਂ ਨੂੰ। ਮਾਰਾ ਕਰਿਆ ਕਿਆ ਇਹਨੇ ਝਾੜੂ ਵਾਲਿਆਂ ਨੂੰ? ਕੁਛ ਵੀ ਨਹੀਂ ਕਰਿਆ ਹੈ ਬਸ।
ਨਹੀਂ, ਹੁਣ ਤਾਂ ਜਿਹੜੇ ਅਫਸਰ ਆਏ ਨੇ ਉੱਥੇ ਬੋਰੀਆਂ ਭਰਾ ਰਹੇ ਨੇ, ਹੋਰ ਕੰਮ ਚੱਲ ਰਿਹਾ, ਕਹਿੰਦੇ ਕੰਮ ਬਹੁਤ ਵਧੀਆ ਚੱਲ ਰਿਹਾ।
ਕਿੱਥੇ ਚੱਲ ਰਿਹਾ ਪਤਾ ਨਹੀਂ ਜੀ, ਉਹ ਤਾਂ ਕਿੱਥੇ ਚੱਲ ਰਿਹਾ ਮੈਨੂੰ ਪਤਾ ਨਹੀਂ ਹੈ ਕਿੱਥੇ ਚੱਲ ਰਿਹਾ। ਹਾਂ,
ਸੀਮਿੰਟ ਘੱਟ ਪਾ ਰਹੇ ਆ, ਸੀਮਿੰਟ ਨਹੀਂ ਪਾ ਰਹੇ ਬਿਲਕੁਲ ਵੀ।
ਜੀ।
25 ਇੱਕ ਦਾ ਸੀਮਿੰਟ ਪਾ ਰਹੇ ਆ, ਘੱਟੋ ਘੱਟ 4 ਇੱਕ ਦਾ ਸੀਮਿੰਟ ਹੋਣਾ ਚਾਹੀਦਾ ਨਹਿਰ ਦੇ ਪਾਣੀ ਵਾਸਤੇ ਜੀ।
ਪਹਿਲਾਂ ਨਹਿਰ ਕੇ ਨੇੜੇ ਨੇੜੇ
ਇਹ ਲੱਗ
ਜੇ 4 ਇੱਕ ਦਾ ਸੀਮਿੰਟ,
ਅੱਗੇ ਇੱਕ ਵੀ ਹੈਂ
ਕਿੱਥੇ ਰਿਹਾ ਸੀਮਿੰਟ?
ਇਹ ਸੀਮਿੰਟ ਬਸ ਥੈਲਿਆਂ ਦੇ ਵਿੱਚ ਲਾ ਲਾ ਕੇ ਪਾ ਰਹੇ ਆ, ਬਸ ਰੇਤੇ ਹੀ ਲਾ ਰਹੇ ਆ, ਉਹ ਸੀਮਿੰਟ ਤਾਂ ਪਾ ਹੀ ਨਹੀਂ ਰਹੇ।
ਅੱਛਾ, ਆਪਣਾ ਪਿੰਡ ਕਿਹੜਾ?
ਖੁੱਲੇ ਮਜਰਾ ਜੀ।
ਉਹੀ ਕੋਲੇ ਮਾਜਰਾ ਅਸੀਂ।
ਕੋਲੇ ਮਾਜਰਾ।
ਹਾਂਜੀ।
ਬੇਬੇ, ਐਂ ਦੱਸਿਓ, ਆਪਣੇ ਵੀ ਇੱਕ ਮਾਰ ਹੋਈ ਹੈ ਪਾਣੀ ਦੀ ਖੇਤਾਂ 'ਚ?
ਇੱਕ ਬੇਨਤੀ ਹੋਰ ਹੈ ਸਾਡੀ,
ਨਹੀਂ, ਹਾਂ, ਖੇਤਾਂ 'ਚ ਹੋਈ ਹੈ। ਹਾਂ, ਥੋੜੀ ਹੋਈ ਹੈ ਨਹਿਰ ਕੇ ਨੇੜੇ ਨੇੜੇ।
ਖੇਤਾਂ 'ਚ ਹੋਈ ਹੈ, ਨੇੜੇ ਨੇੜੇ।
ਹਾਂ, ਉਰਲੇ ਪਾਸੇ ਅਸੀਂ ਸਾਡੇ ਫਿਰ ਬਚ ਗਏ।
ਨਾਲੇ ਤੁਸੀਂ ਤਾਂ ਪੁਰਾਣਾ ਟਾਈਮ ਦੇਖਿਆ ਹੋਊਗਾ ਵੀ ਹਰ ਵਾਰ ਹੀ ghaggar ਮਾਰ ਕਰਦਾ।
ਨਹੀਂ, ਹਰ ਵਾਰ ਨਹੀਂ ਕਰਦਾ ਹੈ, ਪਿਛਲੇ ਸਾਲ 2 ਸਾਲ ਪਹਿਲਾਂ ਕਰਿਆ ਤਾ।
ਐਤਕੀ ਜ਼ਿਆਦੇ ਹਾਂ, 23 ਚ।
ਹਾਂ, ਅੱਛਾ, ਇੱਕ ਪਹਿਲਾਂ ਕਰਿਆ ਤਾ 20 ਸਾਲ ਪਹਿਲਾਂ।
ਤੇਜ਼ ਕਰਾਇਆ 88,000।
ਫਿਰੋਜ਼ਪੁਰ ਦੇ ਵਿੱਚ ਹਾਲਾਤ ਜਿਹੜੇ ਮਾੜੇ ਹੀ ਹੈ ਤੇ ਹਜੇ ਤੱਕ ਕੋਈ ਲੋਕਾਂ ਨੂੰ ਰਾਹਤ ਨਹੀਂ ਮਿਲੀ। ਅੱਜ ਤੁਹਾਨੂੰ ਇਹ ਤਸਵੀਰ ਪਹਿਲੀ ਵਾਰ ਜਿਹੜਾ News18 ਤੇ ਦਿਖਾਉਣ ਜਾ ਰਹੇ ਹਾਂ ਔਰ ਤੁਸੀਂ ਸ਼ਾਇਦ ਪਹਿਲਾਂ ਨਾ ਦੇਖੀ ਹੋਵੇ ਕਿ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ। ਅਸੀਂ ਇਸ ਵੇਲੇ ਜਿਹੜਾ ਭਾਰਤ ਪਾਕਿਸਤਾਨ ਦੀ ਜਿਹੜੀ ਸਰਹੱਦ ਹੈ ਉੱਥੇ ਖੜੇ ਹੋਏ ਹਾਂ ਔਰ ਇਸ ਪਾਸੇ ਜਿਹੜਾ ਚੜ੍ਹਦਾ ਪੰਜਾਬ ਹੈ ਤੇ ਦੂਜੇ ਪਾਸੇ ਜਿਹੜੀ ਤਸਵੀਰ 'ਚ ਤੁਸੀਂ ਦੇਖ ਰਹੇ ਹੋ ਉਹ ਲਹਿੰਦਾ ਪੰਜਾਬ ਹੈ। ਉਧਰ ਦੇ ਜਿਹੜੇ ਪਿੰਡ ਨੇ ਉਹ ਕੱਸੋਆਣਾ ਤੇ ਕੱਸੋਕੇ ਜਿਹੜਾ ਕੰਨੋਕੇ ਤੇ ਕਾਬਲ ਕਲਾਮ ਜਿਹੜਾ ਹੈ ਉਹ ਪਿੰਡ ਨੇ ਪਾਕਿਸਤਾਨ ਦੇ। ਤੇ ਜੇ ਹਿੰਦੁਸਤਾਨ ਦੀ ਜੇ ਗੱਲ ਕਰੀਏ ਤੇ ਇੱਧਰ ਪ੍ਰੀਤਮ ਸਿੰਘ ਵਾਲਾ, ਪੱਲਾ ਮੇਗਾ, ਪਛਾੜੀਆਂ ਵਾਲਾ, ਇਹ ਪਿੰਡ ਦੇ ਲੋਕ ਜਿਹੜੇ ਆ ਇੱਧਰ ਪ੍ਰਭਾਵਿਤ ਨੇ। ਔਰ ਇਹ ਤਸਵੀਰ ਹੈ ਹਿੰਦੁਸਤਾਨ ਪਾਕਿਸਤਾਨ ਦੀਆਂ ਸਰਹੱਦਾਂ ਦੀ, ਜਿੱਥੇ Sutlej ਦਾ ਕਹਿਰ ਲਗਾਤਾਰ ਜਾਰੀ ਹੈ ਔਰ ਦੋਨਾਂ ਤਰਫਾਂ ਦੇ ਜਿਹੜੇ ਪਿੰਡ ਨੇ ਉਹ ਭਾਵੇਂ ਚੜ੍ਹਦੇ ਪੰਜਾਬ ਦੇ ਹੋਣ ਹਿੰਦੁਸਤਾਨ ਦੇ ਤੇ ਚਾਹੇ ਲਹਿੰਦੇ ਪੰਜਾਬ ਪਾਕਿਸਤਾਨ ਦੇ ਹੋਣ, ਹਰ ਪਾਸੇ ਹੜ੍ਹਾਂ ਨੇ ਪੂਰੀ ਤਰ੍ਹਾਂ ਤਬਾਹੀ ਮਚਾਈ ਹੋਈ ਹੈ। ਇਸ ਇਲਾਕੇ ਦੀ ਜੇ ਗੱਲ ਕਰੀਏ ਤੇ ਇੱਥੇ 4 ਇੰਚ ਪਾਣੀ ਥੋੜਾ ਘਟਿਆ, ਰਾਹਤ ਮਿਲੀ ਹੈ ਲੋਕਾਂ ਨੂੰ, ਪਰ ਆਫਤ ਹਜੇ ਬਰਕਰਾਰ ਹੈ ਕਿਉਂਕਿ ਪਾਣੀ ਹਜੇ ਬਹੁਤ ਹੈਗਾ ਇੱਥੇ ਔਰ ਪਾਣੀ ਲਹਿੰਦਿਆਂ ਲਹਿੰਦਿਆਂ ਕਰੀਬ ਜੇ ਪਾਣੀ ਪਿੱਛੋਂ ਡੈਮ ਤੋਂ ਨਹੀਂ ਛੱਡਿਆ ਜਾਂਦਾ ਤਾਂ 25 ਤੋਂ 30 ਦਿਨ ਲੱਗਣਗੇ ਪਾਣੀ ਉਤਰਨ ਦੇ, ਤੇ ਉਸ ਤੋਂ ਬਾਅਦ ਫਿਰ ਕਿਸਾਨਾਂ ਦੇ ਲਈ ਕਿਤੇ ਨਾ ਕਿਤੇ ਆਫਤ ਹੈ ਕਿਉਂਕਿ ਰੇਤਾ ਜਿਹੜੀ ਹੈ ਉਹਨਾਂ ਦੀ ਜ਼ਮੀਨਾਂ ਤੇ ਫਸਲਾਂ ਦੇ ਉੱਤੇ ਚੜੀ ਹੋਏਗੀ, ਉਹ ਦੁਬਾਰਾ ਜ਼ਮੀਨਾਂ ਬਣਾਉਣ ਦੇ ਲਈ ਉਹਨਾਂ ਦਾ ਲੱਖਾਂ ਰੁਪਇਆ ਜਿਹੜਾ ਉਹ ਲੱਗੇਗਾ। ਇਸ ਜਗ੍ਹਾ ਦੀ ਜੇ ਗੱਲ ਕਰੀਏ ਤੇ ਪ੍ਰੀਤਮ ਸਿੰਘ ਵਾਲਾ ਦੇ ਉੱਪਰ ਜਿਹੜੇ ਬੰਨ ਮਜ਼ਬੂਤ ਲੋਕ ਆਪ ਮੁਹਾਰੇ ਲੱਗੇ ਹੋਏ ਨੇ ਔਰ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਨੇ ਪੰਜਾਬੀ ਨੇ ਉਹ ਇਹਨਾਂ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਇੱਥੇ ਪਹੁੰਚੇ ਹੋਏ ਨੇ ਔਰ ਰਾਹਤ ਕੰਮ ਚੱਲ ਰਹੇ ਨੇ, ਲੰਗਰ ਸੇਵਾ ਵੀ ਚੱਲ ਰਹੀ ਹੈ, ਮਿੱਟੀ ਦੀ ਸੇਵਾ ਚੱਲ ਰਹੀ ਹੈ, ਹਰ ਤਰ੍ਹਾਂ ਦੀ ਸੇਵਾ ਇੱਥੇ ਪਹੁੰਚ ਰਹੀ ਹੈ। ਔਰ ਲੋਕ ਜਿਹੜੇ ਪੰਜਾਬ ਦੇ ਗੱਭਰੂ ਸ਼ੇਰ ਪੰਜਾਬੀ ਨੇ ਉਹ ਇਹ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਲੱਗੇ ਹੋਏ ਨੇ। ਇਹ ਦੂਰ ਤੱਕ ਤਸਵੀਰ ਹੈ, ਕਰੀਬ 25 ਤੋਂ 30 ਕਿਲੋਮੀਟਰ ਇੱਧਰ ਮਾਝੇ ਵੱਲ ਨੂੰ ਜਾਂਦੀ ਹੈ ਔਰ ਇੱਧਰ ਮਾਲਵੇ ਨੂੰ ਵੀ 25-30 ਕਿਲੋਮੀਟਰ ਜਿਹੜੀ ਇਹ ਫੈਂਸਿੰਗ ਦੀ ਤਾਰ ਹੈ ਇਹ ਜਾਂਦੀ ਹੈ ਔਰ ਦੋਨਾਂ ਤਰਫਾਂ ਪਾਣੀ ਪਾਣੀ ਹੈ। ਸਰਕਾਰੀ ਅੰਕੜਿਆਂ ਦੀ ਗੱਲ ਕਰੀਏ ਤੇ 125 ਦੇ ਕਰੀਬ ਪਿੰਡ ਜਿਹੜੇ ਹੈ ਉਹ ਪਾਣੀ ਨਾਲ ਪ੍ਰਭਾਵਿਤ ਹੈ, ਹੜ੍ਹਾਂ ਨਾਲ ਪ੍ਰਭਾਵਿਤ ਹੈ ਔਰ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਇਸ ਦਾ ਪਾਣੀ ਨੇ ਆਪਣੀ ਲਪੇਟ 'ਚ ਲੈ ਲਈ ਹੈ। 45,000 ਦੇ ਕਰੀਬ ਲੋਕ ਜਿਹੜੇ ਹੈ ਇਸ ਹੜ੍ਹਾਂ ਦੀ ਲਪੇਟ 'ਚ ਨੇ। ਪਿੰਡ ਵਾਲੇ ਜਿਹੜੇ ਆਪ ਮੁਹਾਰੇ ਇਸ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਲੱਗੇ ਹੋਏ ਨੇ। ਜੋ ਹਿੰਦੁਸਤਾਨ ਦੀ ਸਥਿਤੀ ਹੈ ਉਹੀ ਪਾਕਿਸਤਾਨ ਦੀ ਸਥਿਤੀ ਹੈ। ਹੜ੍ਹਾਂ ਨੇ ਪੂਰੀ ਤਰ੍ਹਾਂ ਤਬਾਹੀ ਮਚਾ ਰੱਖੀ ਹੈ। ਇੱਥੇ ਕੁਝ ਲੋਕ ਮੌਜੂਦ ਹੈ, ਉਹਨਾਂ ਕੋਲੋਂ ਪੁੱਛਦੇ ਆ ਕਿ ਪਿੰਡਾਂ ਦੇ ਵਿੱਚ ਹੁਣ ਕਿਹੋ ਜਿਹੀਆਂ ਮੁਸ਼ਕਲਾਂ ਜੀ, ਕੀ ਹਾਲਾਤ ਹੈ ਇੱਥੇ
ਇੱਥੇ ਹਾਲਾਤ ਬਹੁਤ ਮਾੜੇ ਨੇ ਜਨਾਬ।
ਜੀ?
ਹਾਂਜੀ, ਇੱਕ ਪੈਲੀਆਂ ਪੂਲੀਆਂ, ਝੋਨੇ ਝੋਨੇ ਸਭ ਖਰਾਬ ਹੋ ਗਏ ਨੇ। ਪਿਛਲੇ ਸਾਲ ਵੀ ਪਾਣੀ ਆਇਆ, ਉਸ ਸਾਲ ਵੀ ਸਾਡਾ ਤਾਂ ਬੜਾ ਖਰਚਾ ਆਇਆ, ਕੋਈ 20-22 ਲੱਖ ਦਾ ਤੇਲ ਪਿਛਲੇ ਸਾਲ ਵੀ ਬਾਲਿਆ, ਇਸ ਸਾਲ ਫਿਰ ਉਹੀ ਕੰਮ ਬਣ ਗਿਆ ਹੈ। ਹੁਣ ਦੱਸੋ ਕਿੱਧਰ ਜਾਈਏ ਅਸੀਂ? ਕੋਈ ਸਾਡੀ ਤਾਂ ਮਦਦ ਕਰਨ ਵੀ ਅਸੀਂ ਇੰਨਾ ਹੀ ਬੜਾ ਵੀ ਪੈਲੀਆਂ ਪੂਲੀਆਂ ਪੱਧਰ ਕਰ ਦੇਣ ਆ ਕੇ, ਹੋਰ ਤਾਂ ਕੋਈ ਗੱਲਬਾਤ ਹੀ ਨਹੀਂ। ਕੀ ਕਰੀਏ ਹੁਣ ਦੱਸੋ, ਹੁਣ ਕਿੱਧਰ ਜਾਈਏ? ਹੁਣ ਆਪ ਅਸੀਂ ਸੁੱਕੇ ਥਾਂ ਤੇ ਬੈਠੇ ਹਾਂ, ਆਪ ਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਗੀ ਰੋਟੀ ਪਾਣੀ ਦੀ, ਕੋਈ ਮਹਾਰਾਜ ਨੂੰ ਕਿਰਪਾ ਹੈ, ਬਸ ਸਾਨੂੰ ਤਾਂ ਪੈਲੀਆਂ ਨਾਲ ਹੀ ਹੈ।
ਕਿੰਨੀ ਤੁਹਾਡੀ ਜ਼ਮੀਨ ਤੁਸੀਂ ਜਾ ਕੇ ਆਏ ਹੋ, ਕਿਵੇਂ ਕੋਈ ਮੋਟਰਾਂ ਬਚੀਆਂ ਜਾਂ ਕਿਵੇਂ ਕੋਈ ਹਾਲ?
ਨਹੀਂ, ਕੁਛ ਨਹੀਂ ਬਚਿਆ। 50 ਕਿੱਲੇ ਮੇਰੇ ਕੋਲ ਥਾਂ ਹੈ ਘੱਟ ਤੋਂ ਘੱਟ, ਤੇ ਪੂਰਾ ਮੋਟਰਾਂ ਮੋਟਰਾਂ ਵਿੱਚ ਇੱਕ ਮੇਰਾ ਟਰੈਕਟਰ ਵੀ ਅਜੇ ਵਿੱਚ ਖੜਾ ਦਿੰਦਾ, ਅੱਜ ਮਹੀਨਾ ਹੋ ਗਿਆ ਵਿਚਾਰੇ ਨੂੰ, ਪਤਾ ਨਹੀਂ ਗਲ ਗਿਆ ਕਿ ਕੀ ਬਣ ਗਿਆ, ਬੰਨ ਕੇ ਆਇਆ ਮਾੜਾ ਚੰਗਾ ਕਿ ਰੁੜ ਗਿਆ।
ਹਾਂ ਹਾਂ।
ਹੁਣ ਇਹ ਤਾਂ ਹੁਣ ਵਕਤ ਹੀ ਦੱਸੇਗਾ ਹੁਣ।
ਤੇ ਪਸ਼ੂਆਂ ਦੇ ਲਈ ਜਿਵੇਂ ਤੁਸੀਂ ਉਧਰ ਦੱਸ ਰਹੇ ਹੋ ਕਿ ਜਿਹੜਾ ਚਾਰਾ ਚੂਰਾ ਸੀ ਉਹ ਵੀ ਸਾਰਾ ਪਾਣੀ ਨਾਲ ਆ ਗਿਆ।
ਹਾਂਜੀ, ਉਹ ਵੀ ਬਿਲਕੁਲ ਖਤਮ ਹੋ ਗਿਆ, ਪਸ਼ੂ ਤਾਂ ਘਰੇ ਹੀ ਨਹੀਂ ਆਉਣਾ, ਕੋਈ ਤੂੜੀ ਤੰਦ ਪਾ ਛੱਡੀ ਦਾ ਮਾੜਾ ਮੋੜ।
ਹਾਂ ਹਾਂ।
ਹਾਂ, ਬਾਕੀ ਤਾਂ ਬਸ ਹੁਣ ਇਹ ਤਾਂ ਕੋਈ ਸਹਾਇਤਾ ਕਰੇਗਾ ਤਾਂ ਫਿਰ ਹੀ ਕੰਮ ਚੱਲਣਾ, ਨਹੀਂ ਤੇ ਜਿੱਦਣ ਪਾਣੀ ਲੱਥਾ ਉਦਣ ਜ਼ਿਆਦਾ ਪਤਾ ਲੱਗੇਗਾ।
ਇਹ ਤੁਹਾਨੂੰ ਹਾਲਾਤ ਦਿਖਾਣੇ ਆ ਫਿਰੋਜ਼ਪੁਰ ਦੇ ਨੇ, ਪਿੰਡ ਪਛਾੜੀਆਂ ਪੱਲਾ ਮੇਘਾ ਤੋਂ, ਜਿੱਥੇ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਦੋਨੇ ਮੁਸ਼ਕਲਾਂ 'ਚ ਨੇ ਔਰ ਹਰ ਪਾਸੇ sutlej ਦੇ ਪਾਣੀ ਨੇ ਕਹਿਰ ਮਚਾ ਰੱਖਿਆ। ਪਰ ਇਹ ਜਿਹੜੇ ਪੰਜਾਬੀ ਨੇ ਇਹ ਹਿੰਮਤੀ ਨੇ, ਇਹਨਾਂ ਨੇ ਆਪਣੇ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਇੱਥੇ ਦਿਨ ਰਾਤ ਮਿਹਨਤ ਕਰ ਰਹੇ ਨੇ। ਔਰ ਇਹ ਤਸਵੀਰ ਦੇਖੋ ਤੁਸੀਂ, ਇਹ ਪੰਜਾਬੀ ਨੌਜਵਾਨ ਹੈ, ਆਪ ਇਹ ਮੁਸ਼ਕਲ 'ਚ ਫਸਿਆ ਹੋਇਆ, ਪਰ ਇਹਨੂੰ ਕਿਤੇ ਨਾ ਕਿਤੇ ਇਸ ਫੈਂਸਿੰਗ ਦੇ ਵਿੱਚ ਇੱਕ ਜਿਹੜਾ ਕੁੱਤਾ ਹੈ ਉਹ ਇੱਥੇ ਫਸਿਆ ਹੋਇਆ ਨਜ਼ਰ ਆਇਆ ਤੇ ਆਪਣੀ ਜਾਨ ਜੋਖਮ 'ਚ ਪਾ ਕੇ ਪੰਜਾਬੀ ਨੌਜਵਾਨ ਜਿਹੜਾ ਉਹ ਉਸ ਕੁੱਤੇ ਨੂੰ ਕੱਢਣ ਦੇ ਲਈ ਉੱਥੋਂ ਜਾ ਰਿਹਾ ਹੈ। ਔਰ ਇਹ ਤਸਵੀਰਾਂ ਨੇ ਫਿਰੋਜ਼ਪੁਰ ਦੀਆਂ, ਫਿਰੋਜ਼ਪੁਰ ਦੇ ਪੰਜਾਬ ਪਿੰਡ ਪੱਲਾ ਮੇਘਾ ਪਛਾੜੀਆਂ ਦੇ ਪ੍ਰੀਤਮ ਸਿੰਘ ਵਾਲਾ ਪਿੰਡ ਹੈ, ਜਿੱਥੇ ਦੇਖੋ ਕਈ ਕਈ ਕਿਲੋਮੀਟਰ ਫੈਂਸਿੰਗ ਜਿਹੜੀ ਹੈ ਫਸੀ ਹੋਈ ਹੈ। ਕਈ ਲੋਕ ਹੜ੍ਹਾਂ ਦੀ ਲਪੇਟ 'ਚ ਨੇ, ਜ਼ਮੀਨਾਂ ਡੁੱਬ ਗਈਆਂ, ਫਸਲਾਂ ਡੁੱਬ ਗਈਆਂ, ਕਈ ਘਰਾਂ ਦੇ ਪਾਣੀ ਨਾਲ ਜਿਹੜਾ ਤਬਾਹੀ ਮਚਾ ਰੱਖੀ ਹੈ। ਪਰ ਇਹ ਪੰਜਾਬੀ ਨੌਜਵਾਨ ਹੈ ਜਿਹੜਾ ਦੇਖੋ ਆਪਣੀ ਜਾਨ ਜੋਖਮ 'ਚ ਪਾ ਕੇ ਇਹ ਹੈ। ਔਰ ਕਈ ਲੋਕ ਇੱਥੋਂ ਨਿਕਲ ਕੇ ਹੁਣ ਦੇਖੋ ਕੁੱਤਾ ਜਿਹੜਾ ਦਿਖ ਰਿਹਾ ਇੱਕ ਜਿਹੜਾ ਉਹ ਕਾਫੀ ਲੰਬੇ ਸਮੇਂ ਤੋਂ ਫੈਂਸਿੰਗ ਦੇ ਵਿੱਚ ਫਸਿਆ ਹੋਇਆ ਤੇ ਇਹ ਹੁਣ ਆਪਣੀ ਜਾਨ ਤੇ ਖੇਡ ਕੇ ਪੰਜਾਬੀ ਜਿਹੜੇ ਨੇ ਉਹ ਕੁੱਤੇ ਦੀ ਜਾਨ ਬਚਾ ਰਹੇ ਨੇ। ਔਰ ਕੁੱਤਾ ਵੀ ਇਹ ਨਾਲ ਬੜੀ ਉਮੀਦ ਨਾਲ ਦੇਖ ਰਿਹਾ ਕਿ ਜਿਹੜਾ ਮੈਨੂੰ ਸ਼ਾਇਦ ਇਹ ਲੋਕ ਬਚਾਉਣ ਆਏ ਨੇ ਤਾਂ ਮੈਂ ਬਚ ਜਾਊਂਗਾ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੀਆਂ, ਦੇਖੋ ਕਿਸ ਤਰ੍ਹਾਂ ਇੱਕ ਕੁੱਤੇ ਨੂੰ ਰੈਸਕਿਊ ਕਰਨ ਦੇ ਲਈ ਇਹ ਦੋਨੋਂ ਨੌਜਵਾਨ ਪੰਜਾਬੀ ਜਿਹੜੇ ਜਾ ਰਹੇ ਨੇ। ਹਾਲਾਂਕਿ ਪੈਰਾਂ ਦੇ ਵਿੱਚ ਕੰਡੀਲੀ ਤਾਰ ਜਿਹੜੀ ਹੈ, ਜਿਹੜੀ ਫੈਂਸਿੰਗ ਤੇ, ਉਹ ਵੀ ਇਸ ਨੌਜਵਾਨ ਦੇ ਪੈਰ 'ਚ ਫਸ ਗਈ ਹੈ। ਪਰ ਇਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਇਹ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਦਿਖਾ ਰਹੇ ਹਾਂ News18 ਤੇ ਕਿ ਲੋਕ ਜਿਹੜੇ ਨੇ ਆਪਣੇ ਆਪ ਨੂੰ ਬਚਾ ਰਹੇ ਨੇ, ਸ਼ਹਿਰ ਵਾਸੀਆਂ ਨੂੰ ਬਚਾ ਰਹੇ ਨੇ, ਆਮ ਲੋਕਾਂ ਨੂੰ ਬਚਾ ਰਹੇ ਨੇ। ਔਰ ਉਹ ਕੁੱਤਾ ਜਿਹੜਾ ਫੈਂਸਿੰਗ ਦੇ ਵਿੱਚ ਫਸਿਆ ਹੋਇਆ ਹੈ, ਉਸ ਨੂੰ ਬਚਾਉਣ ਦੇ ਲਈ ਆਪਣੀ ਜਾਨ ਜੋਖਮ 'ਚ ਪਾ ਕੇ ਅੱਗੇ ਨੂੰ ਇਹ ਪੰਜਾਬੀ ਜਾ ਰਹੇ ਨੇ। ਔਰ ਇਹ ਤਸਵੀਰਾਂ ਨੇ ਕਿਉਂਕਿ ਫੈਂਸਿੰਗ ਦੇ ਵਿੱਚ ਜਦੋਂ ਇਹਨਾਂ ਨੇ ਦੇਖਿਆ ਕਿ ਕੁੱਤਾ ਜਿਹੜਾ ਬੇਜ਼ੁਬਾਨ ਫਸਿਆ ਹੋਇਆ, ਉਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰੈਸਕਿਊ ਚੱਲ ਰਿਹਾ। ਦੇਖੋ ਪਾਣੀ ਕਿੰਨਾ ਡੂੰਘਾ ਹੈ ਔਰ ਖਤਰਾ ਜਿਹੜਾ ਹੈ ਉਹ ਬਣਿਆ ਹੋਇਆ, ਪਰ ਲੋਕ ਨੇ ਇਹ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਉਸ ਨੂੰ ਹੁਣ ਕੁੱਤਾ ਜਿਹੜਾ ਦੇਖਿਆ ਕਿ ਉਸ ਅੱਗੇ ਜਾ ਰਿਹਾ, ਪਰ ਉਸ ਨੂੰ ਰੋਟੀ, ਇੱਕ ਹੱਥ 'ਚ ਰੋਟੀ ਫੜੀ ਹੋਈ ਹੈ ਕਿ ਰੋਟੀ ਪਾ ਕੇ ਉਹ ਭੁੱਖਾ ਨਾ ਰਵੇ, ਉਸ ਨੂੰ ਰੋਟੀ ਵੀ ਪਾਈ ਜਾ ਰਹੀ ਹੈ। ਇਹ ਫਿਰੋਜ਼ਪੁਰ ਸਰਹੱਦੀ ਇਲਾਕਾ ਪਿੰਡ ਜਿਹੜਾ ਪਛਾੜੀਆਂ ਪੱਲਾ ਮੇਗਾ ਉਥੋਂ ਦੀਆਂ ਨੇ, ਜਿੱਥੇ ਦੋ ਕਿਸਾਨ ਜਿਹੜੇ ਆ ਆਪਣੀ ਜਾਨ ਜੋਖਮ 'ਚ ਪਾ ਕੇ ਬੇਜ਼ੁਬਾਨ ਕੁੱਤੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹੁਣ ਤਾਰਾਂ ਦੇ ਵਿੱਚ ਇਹ ਕੁੱਤਾ ਫਸਿਆ ਹੋਇਆ ਜਿਸ ਨੂੰ ਕੱਢ ਰਹੇ ਨੇ। ਇੱਥੇ ਕਾਫੀ ਡੂੰਘਾ ਜਿਹੜਾ ਪਾਣੀ ਹੈ, ਪਰ ਲੋਕ ਜਿਹੜੇ ਆ ਉਹਨਾਂ ਨੇ ਇਹ ਬਣਾ ਰੱਖਿਆ ਕਿ ਬਚਾਣਾ ਹੀ ਬਚਾਣਾ। ਇਹ ਬੇਜ਼ੁਬਾਨ ਕੁੱਤਾ ਹੁਣ ਦੇਖੋ ਕਿਵੇਂ ਤਾਰਾਂ ਦੇ ਵਿੱਚ ਫਸ ਚੁੱਕਿਆ ਹੈ ਔਰ ਇਸ ਨੂੰ ਬਚਾਉਣ ਦੇ ਲਈ ਇੱਕ ਜਿਹੜਾ ਕਿਸਾਨ ਹੈ ਉਹ ਤੈਰ ਕੇ ਹੁਣ ਅੱਗੇ ਜਾ ਰਿਹਾ। ਲਾਈਫ ਜੈਕਟ ਉਹਨੇ ਜਿਹੜੀ ਹੈ ਪਾ ਲਈ ਹੈ ਔਰ ਰੈਸਕਿਊ ਕਰਨ ਦੇ ਲਈ ਅੱਗੇ ਜਾ ਰਿਹਾ ਹੈ। ਆਪਣੀ ਜਾਨ ਜੋਖਮ ਚ ਪਾ ਕੇ ਇਹ ਕਿਸਾਨ ਜਿਹੜਾ ਹੈ ਅੱਗੇ ਜਾ ਰਿਹਾ। ਇਹ ਪੰਜਾਬ ਹੈ, ਇਹ ਪੰਜਾਬ ਦੇ ਪੰਜਾਬੀਆਂ ਦੀ ਤਸਵੀਰ ਹੈ। ਆਪ ਮੁਸ਼ਕਲ 'ਚ ਨੇ, ਪਰ ਕਿਤੇ ਨਾ ਕਿਤੇ ਬੇਜ਼ੁਬਾਨ ਕੁੱਤਾ ਜਿਹੜਾ ਦੇਖੋ ਤਾਰਾਂ ਦੇ ਵਿੱਚ ਫਸਿਆ ਹੋਇਆ ਫੈਂਸਿੰਗ ਦੇ ਵਿੱਚ, ਤੇ ਇਹ ਕਿਸਾਨ ਜਾਂਬਾਜ਼ ਕਿਸਾਨ ਹੈ ਜਿਹੜਾ ਆਪਣੇ ਆਪਣੀ ਜਾਨ ਨੂੰ ਜੋਖਮ 'ਚ ਪਾ ਕੇ ਇਸ ਬੇਜ਼ੁਬਾਨ ਕੁੱਤੇ ਨੂੰ ਬਚਾਉਣ ਦੇ ਲਈ ਜਾ ਰਿਹਾ। ਔਰ ਹੁਣੇ ਅਸੀਂ ਇਸ ਕਿਸਾਨ ਨਾਲ ਗੱਲਬਾਤ ਵੀ ਕੀਤੀ ਸੀ, ਜਿਹਨੇ ਦੱਸਿਆ ਕਿ ਉਸ ਦੀ ਜ਼ਮੀਨ ਜਾਰੀ ਡੁੱਬ ਚੁੱਕੀ ਹੈ, ਫਸਲ ਜਾਰੀ ਡੁੱਬ ਚੁੱਕੀ ਹੈ ਔਰ ਘਰੇ ਭੁੱਖੇ ਭਾਣੇ ਜਾਨਵਰ ਉਸਦੇ ਜਿਹੜੇ ਬੈਠੇ ਨੇ ਔਰ ਉਹ ਉਡੀਕ ਕਰ ਰਿਹਾ ਕਿ ਕਦੋਂ ਉਹਨਾਂ ਦਾ ਮਾਲਕ ਜਿਹੜਾ ਉਹ ਉਹਨਾਂ ਦੇ ਲਈ ਚਾਰਾ ਲੈ ਕੇ ਆਵੇ ਤੇ ਉਹ ਬਚ ਪੈਣ। ਪਰ ਆਪ ਇਹ ਪਾਣੀ 'ਚ ਡੁੱਬਿਆ ਹੋਇਆ ਤੇ ਹੁਣ ਇੱਕ ਵਾਰ ਫਿਰ ਪਾਣੀ 'ਚ ਡੁੱਬ ਕੇ ਇਹ ਬੇਜ਼ੁਬਾਨ ਕੁੱਤੇ ਨੂੰ ਰੈਸਕਿਊ ਕਰਨ ਦੇ ਲਈ ਜਾ ਰਿਹਾ। ਇਹ ਪੰਜਾਬ ਦੀਆਂ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਤਸਵੀਰਾਂ ਨੇ, ਪਿੰਡ ਪਛਾੜੀਆਂ ਦੀਆਂ, ਪ੍ਰੀਤਮ ਸਿੰਘ ਵਾਲਾ, ਪੱਲਾ ਮੇਗਾ, ਜਿੱਥੇ ਤੁਹਾਨੂੰ ਫੈਂਸਿੰਗ ਦਿਖਾਈ ਕਿ ਭਾਰਤ ਪਾਕ ਸਰਹੱਦ ਤੇ ਕਿਵੇਂ ਮੁਸ਼ਕਲਾਂ ਬਰਕਰਾਰ ਨੇ ਔਰ ਇਹ ਕੁੱਤੇ ਨੂੰ ਬਚਾਉਣ ਦੇ ਲਈ ਲਗਾਤਾਰ ਪ੍ਰਯਾਸ ਜਿਹੜਾ ਉਹ ਕਿਸਾਨ ਵੱਲੋਂ ਕੀਤਾ ਜਾ ਰਿਹਾ ਹੈ।
ਅੱਗੇ ਵਧਦੇ ਹਾਂ, ਉਧਰ ਬਹਾਦੁਰਗੜ੍ਹ ਦੇ ਵਿੱਚ ਮਾਰੂਤੀ ਦੇ ਸਟਾਕ ਯਾਰਡ ਦੇ ਵਿੱਚ ਪਾਣੀ ਭਰ ਗਿਆ ਔਰ ਪਾਣੀ ਦੇ ਵਿੱਚ ਸਟਾਕ ਯਾਰਡ ਦੇ ਵਿੱਚ ਖੜੀਆਂ ਗੱਡੀਆਂ ਡੁੱਬ ਗਈਆਂ ਨੇ। ਤਾਂ ਕਈ ਗੱਡੀਆਂ ਦੇ ਏਅਰ ਬੈਗ ਤੇ ਵਿੰਡੋ ਗਲਾਸ ਖੁੱਲ ਗਏ ਨੇ ਔਰ ਗੱਡੀਆਂ ਦੇ ਅੰਦਰ ਪਾਣੀ ਭਰ ਗਿਆ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇੱਥੋਂ ਅੰਦਾਜ਼ਾ ਲੱਗਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਔਰ ਮੁੰਗੇਸ਼ਪੁਰ ਡਰੇਨ ਦੇ ਪਏ ਪਾੜ ਦੇ ਕਾਰਨ ਦੱਸਦੀਏ ਕਿ ਇਹ ਸਟਾਕ ਯਾਰਡ ਦੇ ਵਿੱਚ ਪਾਣੀ ਭਰਿਆ ਹੈ ਔਰ ਗੱਡੀਆਂ ਜਿਹੜੀਆਂ ਨੇ ਅੱਧੀਆਂ ਤੋਂ ਜ਼ਿਆਦਾ ਡੁੱਬੀਆਂ ਹੋਈਆਂ ਨੇ, ਅੱਧੀ ਤੋਂ ਜ਼ਿਆਦਾ ਇਹ ਗੱਡੀਆਂ ਡੁੱਬੀਆਂ ਹੋਈਆਂ ਨੇ। ਔਰ ਕਿਸ ਤਰੀਕੇ ਦੇ ਨਾਲ ਇੱਥੇ ਕਹਿ ਸਕਦੇ ਆ ਪੂਰਾ ਨੁਕਸਾਨ ਨੂੰ ਲੈ ਕੇ ਇਹ ਤਸਵੀਰ ਨਜ਼ਰ ਆ ਰਹੀ ਹੈ, ਪੂਰੀ ਵੇਖਿਆ ਜਾ ਸਕਦਾ ਹੈ। ਤਾਂ ਇਹ ਬੇਹੱਦ ਵੱਡਾ ਨੁਕਸਾਨ ਜਿਹੜਾ ਹੈ ਉਹ ਹੋਣ ਵਾਲਾ ਹੈ ਕਿਸ ਤਰੀਕੇ ਦੇ ਨਾਲ, ਕਿਉਂਕਿ ਪਾਣੀ ਜਿਹੜਾ ਹੈ ਹਰਿਆਣਾ ਦੇ ਵਿੱਚ ਵੀ ਭਰਿਆ ਬੇਹੱਦ ਜ਼ਿਆਦਾ ਪੰਜਾਬ ਦੇ ਨਾਲ ਨਾਲ। ਤਾਂ ਇਹ ਅੱਧੇ ਤੋਂ ਜ਼ਿਆਦਾ ਜਿਹੜੀਆਂ ਗੱਡੀਆਂ ਨੇ ਉਹ ਡੁੱਬੀਆਂ ਹੋਈਆਂ ਨੇ। ਹਾਲਾਂਕਿ ਗੱਡੀ ਬਹੁਤ ਉੱਚੀ ਹੁੰਦੀ ਹੈ, ਪਰ ਉਸ ਦੇ ਮੁਤਾਬਿਕ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ ਪਾਣੀ ਜਿਹੜਾ ਹੈ, ਕਿੰਨੇ ਕਿੰਨੇ ਫੁੱਟ ਪਾਣੀ ਇੱਥੇ ਭਰਿਆ ਹੈ। ਔਰ ਇਹ ਤਸਵੀਰਾਂ ਜਿਹੜੀਆਂ ਨੇ ਬਹਾਦੁਰਗੜ੍ਹ ਤੋਂ ਸਾਹਮਣੇ ਆਈਆਂ ਨੇ। ਤਾਂ ਇਹ ਤਸਵੀਰਾਂ ਐਕਸਕਲੂਸਿਵ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕਈ ਗੱਡੀਆਂ ਦੇ ਏਅਰ ਬੈਗ ਜਿਹੜੇ ਨੇ ਉਹ ਖੁੱਲੇ ਹੋਏ ਨੇ, ਵਿੰਡੋ ਗਲਾਸ ਖੁੱਲੇ ਹੋਏ ਨੇ, ਕਿਉਂਕਿ ਇਸ ਹਾਲਾਤਾਂ ਦੇ ਵਿੱਚ ਇਹ ਹਾਲਾਤ ਜਿਹੜੇ ਨੇ ਉਹ ਵੱਖੋ-ਵੱਖ ਥਾਈਂ ਦੇ ਬਣੇ ਨੇ। ਤਾਂ ਜਿੱਥੇ ਲੋਕਾਂ ਦੇ ਘਰ ਡੁੱਬ ਗਏ ਨੇ, ਫਸਲਾਂ ਡੁੱਬੀਆਂ ਨੇ, ਤਾਂ ਉੱਥੇ ਇਹ ਗੱਡੀਆਂ ਵੀ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਖੜੀਆਂ ਗੱਡੀਆਂ ਨੇ। ਹਾਲਾਂਕਿ ਇਹ ਨਵੀਆਂ ਗੱਡੀਆਂ ਨੇ। ਤਾਂ ਸਟਾਕ ਯਾਰਡ ਦੇ ਵਿੱਚ ਇਹ ਖੜੀਆਂ ਗੱਡੀਆਂ ਦੇ ਵਿੱਚ ਕਿਸ ਤਰੀਕੇ ਪਾਣੀ ਭਰਿਆ ਹੈ ਦੇਖਿਆ ਜਾ ਸਕਦਾ ਹੈ। ਤਾਂ ਪ੍ਰਦੀਪ ਧਨਖੜ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। प्रदीप, क्या कुछ अभी के अपडेट है, क्योंकि ये तस्वीरें सामने आई हैं?
जी बिल्कुल, बहादुरगढ़ में मुंगेशपुर ड्रेन ओवरफ्लो होकर टूट गई थी, जिसके चलते काफी सारा जो बड़ा क्षेत्र है औद्योगिक क्षेत्र, वहां पर जल भराव हो गया। उतना ही नहीं, बहादुरगढ़ के जो विवेकानंद नगर है और छोटूराम नगर है, यहाँ पर भी पानी भरने की वजह से लोगों को काफी परेशानी का सामना करना पड़ रहा है। आधुनिक औद्योगिक क्षेत्र में ही मारुति का एक स्टॉक यार्ड है, जहां पर करीब 200 से 300 गाड़ियां खड़ी हुई हैं, वो भी पानी के अंदर डूब गई हैं, जिसकी वजह से जो गाड़ियों का मालिक है उसको भी काफी सारा नुकसान हुआ। ये सभी नई गाड़ियां हैं जिनके इंजन में पानी घुस गया है, अंदर पानी घुस गया है और पूरी तरह से जलमग्न हो गई हैं। काफी सारी गाड़ियों के शीशे जो ग्लास विंडो है वो खुली हुई है और पानी अचानक आ जाने के कारण इनके एयर बैग तक खुल गए हैं। काफी बड़ा नुकसान बहादुरगढ़ के लोगों को भुगतना पड़ रहा है। जल भराव एकदम से वो अचानक हुआ है, जिससे लोगों को संभलने तक का मौका नहीं मिला। इस वजह से लोगों को काफी परेशानी हो रही है।
ठीक है
सेना को बुलाया गया था यहाँ पर, लेकिन जो मुंगेशपुर ड्रेन का बड़ा कट है उसे बंद करके सेना वापस लौट गई है।
जी, शुक्रिया बहुत बहुत प्रदीप तमाम जानकारी के लिए।
जी।
ਤਾਂ ਇਹ ਹਾਲਾਤ ਨੇ ਔਰ ਇਹ ਸਾਰੀਆਂ ਨਵੀਆਂ ਗੱਡੀਆਂ ਕਾਫੀ ਜ਼ਿਆਦਾ ਨੁਕਸਾਨੀਆਂ ਗਈਆਂ ਨੇ।
ਹੁਸ਼ਿਆਰਪੁਰ ਜ਼ਿਲ੍ਹੇ 'ਚ ਸਭ ਤੋਂ ਵੱਧ 7-7 ਮੌਤ, ਹੁਸ਼ਿਆਰਪੁਰ ਜ਼ਿਲ੍ਹੇ 'ਚ ਸਭ ਤੋਂ ਵੱਧ 7-7 ਮੌਤਾਂ ਹੋਈਆਂ ਨੇ। ਤਿੰਨ ਲੋਕ ਹੜ੍ਹਾਂ ਦੇ ਪਾਣੀ 'ਚ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਜਾਰੀ ਹੈ। 1996 ਪਿੰਡ ਹੜ੍ਹਾਂ ਕਰਕੇ ਪ੍ਰਭਾਵਿਤ ਹੋਏ ਨੇ। 3,87,000 ਆਬਾਦੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ ਤੇ ਹਰ ਸ਼ਾਮ ਹੀ ਜੋ ਸਰਕਾਰ ਹੈ ਉਹਨਾਂ ਦੇ ਵੱਲੋਂ ਇੱਕ ਬੁਲੇਟਿਨ ਜਾਰੀ ਕੀਤਾ ਜਾਂਦਾ ਫਲੱਡ ਨਾਲ ਰਿਲੇਟਡ, ਕਿਉਂਕਿ ਇਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਡੇਟਾ ਸਾਂਝਾ ਕੀਤਾ ਜਾਂਦਾ ਹੈ ਕਿ ਹੁਣ ਤੱਕ ਕਿੰਨਾ ਕੁ ਅਸਰ, ਕਿੰਨਾ ਕੁ ਪ੍ਰਭਾਵ ਇਹਨਾਂ ਹੜ੍ਹਾਂ ਦਾ ਵੇਖਣ ਨੂੰ ਮਿਲਿਆ ਹੈ। ਤਕਰੀਬਨ 2000 ਪਿੰਡ ਨੇ ਜੋ ਕਿ ਪ੍ਰਭਾਵਿਤ ਦੱਸੇ ਜਾ ਰਹੇ ਨੇ, ਹੜ੍ਹਾਂ ਦੀ ਚਪੇਟ 'ਚ ਨੇ, ਕਿਉਂਕਿ ਹਾਲੇ ਵੀ ਕਈ ਪਿੰਡਾਂ 'ਚ ਕਈ ਕਈ ਫੁੱਟ ਪਾਣੀ ਹਾਲੇ ਵੀ ਖੜਿਆ ਹੋਇਆ ਹੈ। ਲੋਕ ਆਪਣੀ ਛੱਤਾਂ ਤੇ ਹਾਲੇ ਵੀ ਬੈਠੇ ਹੋਏ ਨੇ, ਪਰ ਦੂਸਰੇ ਪਾਸੇ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਪੰਜਾਬ 'ਚ ਹੜ੍ਹਾਂ ਕਰਕੇ ਤਿੰਨ ਹੋਰ ਮੌਤਾਂ ਹੋਈਆਂ ਨੇ ਤੇ ਹੁਣ ਇਹ ਮੌਤਾਂ ਦਾ ਅੰਕੜਾ ਵੱਧ ਕੇ 46 ਹੋ ਚੁੱਕਿਆ ਹੈ। ਅੰਮ੍ਰਿਤਸਰ ਤੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਸਭ ਤੋਂ ਵੱਧ 7-7 ਮੌਤਾਂ ਹੋਈਆਂ ਨੇ। ਤਿੰਨ ਲੋਕ ਹਾਲੇ ਵੀ ਲਾਪਤਾ ਦੱਸੇ ਜਾ ਰਹੇ ਨੇ, ਮਿਸਿੰਗ ਨੇ, ਜਿਨ੍ਹਾਂ ਦੀ ਭਾਲ ਹਾਲੇ ਵੀ ਲਗਾਤਾਰ ਜਾਰੀ ਹੈ। 1996 ਪਿੰਡ ਦੱਸੇ ਜਾ ਰਹੇ ਨੇ ਜੋ ਕਿ ਹੜ੍ਹਾਂ ਕਰਕੇ ਪ੍ਰਭਾਵਿਤ ਨੇ। 3,87,000 ਆਬਾਦੀ ਇਸ ਹੜ੍ਹਾਂ ਕਰਕੇ ਵੱਡੇ ਪੱਧਰ ਤੇ ਪ੍ਰਭਾਵਿਤ ਹੋਈ ਹੈ ਤੇ ਪੂਰੇ ਹੀ ਪੰਜਾਬ 'ਚ ਹੜ੍ਹ ਆਏ ਹੋਏ ਨੇ। ਤਕਰੀਬਨ 12 ਜ਼ਿਲ੍ਹੇ ਇਹਨਾਂ ਹੜ੍ਹਾਂ ਦੀ ਚਪੇਟ 'ਚ ਆਏ ਹੋਏ ਨੇ। ਵੱਖ-ਵੱਖ ਥਾਵਾਂ ਤੇ ਰੈਸਕਿਊ ਆਪਰੇਸ਼ਨ ਵੀ ਲਗਾਤਾਰ ਜਾਰੀ ਹੈ ਤੇ ਮੈਂ ਦੱਸ ਦਈਏ ਕਿ ਤਿੰਨ ਲੋਕ ਹੜ੍ਹਾਂ ਦੇ ਪਾਣੀ 'ਚ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਰਾਹਤ ਕੈਂਪ 139 ਸੈਟਅਪ ਕੀਤੇ ਗਏ ਨੇ। ਰੈਸਕਿਊ ਲੋਕ ਕੀਤੇ ਗਏ ਨੇ ਜੋ 22,854 ਤੇ ਜਿਸ ਤਰੀਕੇ ਨਾਲ ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਰਾਹਤ ਕੈਂਪਾਂ 'ਚ ਜੋ ਲੋਕ ਨੇ 6121 ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ ਤੇ ਰਾਹਤ ਕੈਂਪਾਂ 'ਚ ਹਾਲੇ ਵੀ ਉੱਥੇ ਮੌਜੂਦ ਨੇ। ਮੌਤਾਂ ਦੇ ਅੰਕੜੇ ਦਾ ਮੈਂ ਜ਼ਿਕਰ ਕਰਾਂ ਤੇ ਹੁਣ ਤੱਕ 46 ਮੌਤਾਂ ਹੋ ਚੁੱਕੀਆਂ ਨੇ ਤੇ ਪ੍ਰਭਾਵਿਤ ਜੋ ਪਿੰਡ ਨੇ 1996, ਤਕਰੀਬਨ 2000 ਪਿੰਡ ਇਹਨਾਂ ਹੜ੍ਹਾਂ ਦੇ ਨਾਲ ਪ੍ਰਭਾਵਿਤ ਦੱਸੇ ਜਾ ਰਹੇ ਨੇ। ਰੈਸਕਿਊ ਕੀਤੇ ਗਏ ਲੋਕ 22,854 ਨੇ, ਕਿਉਂਕਿ ਕਿਸ ਤਰੀਕੇ ਨਾਲ ਵੱਖ-ਵੱਖ ਪਿੰਡ ਟਾਪੂ ਬਣ ਗਏ ਸੀ ਤੇ ਹੁਣੇ ਵੀ ਪਾਣੀ ਇਹਨਾਂ ਪਿੰਡਾਂ 'ਚੋਂ ਉਤਰਿਆ ਨਹੀਂ ਹੈ। ਹਾਲੇ ਵੀ ਕਈ ਕਈ ਫੁੱਟ ਪਿੰਡਾਂ 'ਚ ਪਾਣੀ ਖੜਿਆ ਹੋਇਆ ਹੈ, ਪਰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਚਾਹੇ ਉਹ ਐਨਜੀਓਜ਼ ਹੋਣ, ਚਾਹੇ ਉਹ ਸੈਲੀਬ੍ਰਿਟੀਜ਼ ਹੋਣ। ਗਰਾਊਂਡ ਜ਼ੀਰੋ ਤੇ ਉਤਰ ਕੇ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾ ਰਹੇ ਨੇ ਤੇ ਉੱਥੇ ਉਹਨਾਂ ਦੇ ਵੱਲੋਂ ਲੋੜੀਂਦੀ ਸਹਾਇਤਾ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਪਹੁੰਚਾਈ ਜਾ ਰਹੀ ਹੈ। ਗੱਲ ਕਰਾਂਗੇ ਮਲੋਟ ਦੀ। ਮਲੋਟ 'ਚ ਓਵਰਫਲੋ ਹੋਈ ਹੈ ਸਰਹੰਦ ਫੀਡਰ ਨਹਿਰ ਤੇ ਪਿੰਡ ਮਾਹੂਆਣਾ ਕੋਲ ਇਹ ਓਵਰਫਲੋ ਹੋਈ ਦੱਸੀ ਜਾ ਰਹੀ ਹੈ। ਕੰਡਿਆਂ ਨੂੰ ਪਾਰ ਕਰਕੇ ਖੇਤਾਂ 'ਚ ਪਾਣੀ ਵੜ ਗਿਆ ਹੈ ਤੇ ਮੌਕੇ ਤੇ ਕਿਸਾਨਾਂ ਨੇ ਇਸ ਪਾਣੀ ਨੂੰ ਰੋਕਿਆ ਹੈ। ਦੱਸ ਕੇ ਬਿਲਕੁਲ ਨਹਿਰ ਦੇ ਕੰਡਿਆਂ ਦੇ ਨਾਲ-ਨਾਲ ਇਹ ਪਾਣੀ ਵਗ ਰਿਹਾ ਹੈ। ਲੋਕਾਂ ਦਾ ਇਲਜ਼ਾਮ ਹੈ ਕਿ ਅਧਿਕਾਰੀ ਸਮੇਂ ਸਿਰ ਨਹੀਂ ਪਹੁੰਚੇ। ਲੋਕਾਂ ਨੂੰ ਨਹਿਰ ਦੇ ਟੁੱਟਣ ਦਾ ਡਰ ਸਤਾ ਰਿਹਾ ਹੈ। ਤੇ ਮਲੋਟ ਗਿੱਦੜਬਾਹਾ ਦੇ ਵਿਚਾਲੇ ਸਰਹੰਦ ਤੇ ਰਾਜਸਥਾਨ ਫੀਡਰ ਦੋ ਵੱਡੀਆਂ ਨਹਿਰਾਂ ਨਿਕਲਦੀਆਂ ਨੇ। ਜੇਕਰ ਕੋਈ ਵੀ ਨਹਿਰ 'ਚ ਇਨ੍ਹਾਂ ਚੋਂ ਟੁੱਟ ਗਈ ਤਾਂ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਹੈ। ਤੇ ਮਲੋਟ 'ਚ ਓਵਰਫਲੋ ਹੋਈ ਹੈ ਸਰਹੰਦ ਫੀਡਰ ਨਹਿਰ, ਪਿੰਡ ਮਹੁਆਣਾ ਦੇ ਕੋਲ ਇਹ ਓਵਰਫਲੋ ਹੋਈ ਦੱਸੀ ਜਾ ਰਹੀ ਹੈ। ਕੰਡਿਆਂ ਨੂੰ ਪਾਰ ਕਰਕੇ ਜੋ ਪਾਣੀ ਹੈ ਖੇਤਾਂ ਤੱਕ ਪਹੁੰਚ ਚੁੱਕਿਆ ਹੈ, ਪਰ ਹੁਣ ਪਿੰਡ ਵਾਸੀਆਂ ਨੂੰ ਇੱਕ ਖਦਸ਼ਾ ਹੈ ਕਿ ਇਹ ਪਾਣੀ ਕਿਤੇ ਉਹਨਾਂ ਦੇ ਘਰਾਂ ਤੱਕ, ਪਿੰਡਾਂ ਤੱਕ ਨਾ ਪਹੁੰਚ ਜਾਏ। ਬਿਲਕੁਲ ਨਹਿਰ ਦੇ ਕੰਢਿਆਂ ਦੇ ਨਾਲ ਨਾਲ ਇਹ ਪਾਣੀ ਤੇਜ਼ ਵਹਾਅ ਦੇ ਨਾਲ ਵਗ ਰਿਹਾ ਹੈ। ਪਿੰਡ ਵਾਸੀ ਮੌਕੇ ਤੇ ਮੌਜੂਦ ਨੇ। ਆਪਣੇ ਪੱਧਰ ਤੇ ਹੀ ਬੋਰੀ ਮਿੱਟੀ ਦੇ ਗੱਟੇ ਲਗਾ ਕੇ ਇਹਨਾਂ ਦੇ ਵੱਲੋਂ ਇਸ ਪੂਰੇ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਦਾ ਇਲਜ਼ਾਮ ਹੈ ਕਿ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ, ਪਰ ਸਮੇਂ ਸਿਰ ਅਧਿਕਾਰੀ ਇੱਥੇ ਨਹੀਂ ਪਹੁੰਚੇ ਨੇ। ਲੋਕਾਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਨਹਿਰ ਟੁੱਟ ਸਕਦੀ ਹੈ ਕਦੀ।
386 ਤੋਂ 350 ਤੋਂ 386 ਤੱਕ ਮੇਰੇ ਕੋਲ ਇਲਾਕਾ ਹੈ ਜੀ। ਜਿੱਥੋਂ ਤੱਕ ਗੱਲ ਆ ਪਾਣੀ ਦੀ, ਮੋਗਾ ਨੀਵਾਂ ਜੀ ਤੇ ਸਰਹੰਦ ਫੀਡਰ ਥੋੜੀ ਜਿਹੀ ਉੱਚੀ ਆ ਤੇ ਪਾਣੀ ਸਰਹੰਦ ਫੀਡਰ 'ਚ ਥੋੜਾ ਜਿਹਾ ਵੱਧ ਗਿਆ। ਉਹ ਵਧਣੇ ਕਰਕੇ ਜਿਹੜਾ ਮੋਗਾ ਥੋੜਾ ਜਿਹਾ ਤਾਰ ਹੋ ਗਿਆ ਜੀ। ਤਾਰ ਹੋਣ ਕਰਕੇ ਪਿੰਡ ਨੂੰ ਇਹ ਹੋਇਆ ਵੀ ਨਹਿਰ ਟੁੱਟਣ ਦੇ ਅਸਾਰ ਆ, ਪਰ ਕੁਛ ਹੱਦ ਤੱਕ ਠੀਕ ਆ। ਮੋਗੇ ਨੇ ਗੱਟੇ ਲਾਤੇ ਆ, ਉਹਨੂੰ ਕੰਟਰੋਲ ਕਰ ਲਿਆ ਗਿਆ, ਹੁਣ ਸਹੀ ਆ। ਪਾਣੀ ਵੀ ਗਾਂ 86 ਹੈਡ ਤੋਂ ਘਟਾ ਦਿੱਤਾ ਗਿਆ, ਹੈਡ ਉਹ ਮਤਲਬ ਫ੍ਰੀ ਕਰਾ ਦਿੱਤੇ ਗਏ ਆ। ਥੋੜੇ ਚਿਰ ਬਾਅਦ ਪਾਣੀ ਘਟ ਜਾਊਗਾ, ਸਾਰੀ ਸਥਿਤੀ ਕੰਟਰੋਲ 'ਚ ਹੋ ਜਾਏਗੀ।
ਕਿ ਪੌਂਗ ਡੈਮ ਦੀ, ਕਿਉਂਕਿ ਪੌਂਗ ਡੈਮ ਨੂੰ ਲੈ ਕੇ ਇੱਕ ਰਾਹਤ ਦੀ ਖਬਰ ਹੈ। ਲਗਾਤਾਰ ਪੌਂਗ ਡੈਮ 'ਚ ਪਾਣੀ ਦਾ ਪੱਧਰ ਘਟ ਰਿਹਾ ਹੈ। 1393.05 ਤੇ ਪਾਣੀ ਦਾ ਲੈਵਲ ਪੌਂਗ ਡੈਮ 'ਚ ਦਰਜ ਕੀਤਾ ਗਿਆ ਹੈ। ਦੱਸ ਕਿ ਵਾਟਰ ਲੈਵਲ ਹਾਲੇ ਵੀ ਖਤਰੇ ਦੇ ਨਿਸ਼ਾਨ ਤੋਂ 13.5 ਫੁੱਟ ਉੱਪਰ ਵਹਿ ਰਿਹਾ ਹੈ ਤੇ ਕੱਲ ਦਾ ਮੈਂ ਜ਼ਿਕਰ ਕਰਾਂ ਤੇ 1394.63 ਫੁੱਟ ਪਾਣੀ ਦਾ ਪੱਧਰ ਸੀ। ਹਾਲਾਂਕਿ BBMB ਦੇ ਚੇਅਰਮੈਨ ਦੇ ਵੱਲੋਂ ਚੰਡੀਗੜ੍ਹ 'ਚ 2 ਦਿਨ ਪਹਿਲਾਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਇਸ ਵਾਰ ਰਿਕਾਰਡ ਤੋੜ ਪਾਣੀ ਪੌਂਗ ਡੈਮ 'ਚ।
ਦਰਿਆ ਦੇ ਬੰਨ ਨੂੰ ਲੱਗੀ ਢਾਹ, ਪਿੰਡ ਖਿਜਰਪੁਰ ਦੇ ਐਡਵਾਂਸ ਬੰਨ ਤੇ ਵੀ ਮੰਡਰਾਇਆ ਖਤਰਾ, 5000 ਏਕੜ ਫਸਲ ਬਰਬਾਦ ਹੋਣ ਦਾ ਖਦਸ਼ਾ। ਵੱਖ-ਵੱਖ ਡੈਮਾਂ ਤੋਂ ਰਾਹਤ ਦੀ ਖਬਰ, bhakhra ਤੇ ਰਣਜੀਤ ਸਾਗਰ ਡੈਮ ਦੇ ਵਿੱਚ ਕੱਲ੍ਹ ਦੇ ਨਾਲੋਂ ਘਟਿਆ ਪਾਣੀ ਦਾ ਪੱਧਰ। ਪੌਂਗ ਡੈਮ ਦੇ ਪਾਣੀ ਦੇ ਵਿੱਚ ਵੀ 1.5 ਫੁੱਟ ਦੀ ਗਿਰਾਵਟ, ਪਰ ਅਜੇ ਖਤਰੇ ਦੇ ਨਿਸ਼ਾਨ ਤੋਂ 13.5 ਫੁੱਟ ਉੱਪਰ। 9 ਸਤੰਬਰ ਨੂੰ ਪੰਜਾਬ ਆਉਣਗੇ pm modi. ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕਰਨਗੇ ਦੌਰਾ, ਹੜ੍ਹ ਪੀੜਤਾਂ ਦੇ ਨਾਲ ਵੀ ਕਰਨਗੇ ਮੁਲਾਕਾਤ। ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਦੇ ਵਿਚਾਲੇ ਅਕਾਲੀ ਦਲ ਨੇ ਸੱਦੀ ਮੀਟਿੰਗ। ਕੱਲ੍ਹ 2 ਵਜੇ ਸੁਖਬੀਰ ਬਾਦਲ ਦੀ ਅਗਵਾਈ 'ਚ ਹੋਏਗੀ ਬੈਠਕ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਹੋਏ ਨੁਕਸਾਨ ਤੇ ਹੋਏਗੀ ਚਰਚਾ। ਪੰਚਕੂਲਾ ਤੋਂ ਸੀਐਮ ਨਾਇਬ ਸੈਣੀ ਨੇ ਪੰਜਾਬ ਤੇ ਹਿਮਾਚਲ ਲਈ ਭੇਜੀ ਰਾਹਤ ਸਮੱਗਰੀ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ 17 ਗੱਡੀਆਂ ਕੀਤੀਆਂ ਰਵਾਨਾ। ਮਨਸਾ ਦੇਵੀ ਮੰਦਰ ਦੇ ਵਿੱਚ ਦੋਹਾਂ ਸੂਬਿਆਂ ਦੇ ਭਲੇ ਲਈ ਕੀਤੀ ਕਾਮਨਾ।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਸ਼ੁਰੂਆਤ ਕਰਦੇ ਹਾਂ ਹਰਿਆਣਾ ਦੇ ਸਿਰਸਾ ਤੋਂ। ਹਰਿਆਣਾ ਦੇ ਸਿਰਸਾ ਦੇ ਵਿੱਚ Ghaggar ਦਾ ਬੰਨ ਟੁੱਟਿਆ ਹੈ ਔਰ ਓਵਰਫਲੋ ਹੋਣ ਦੇ ਨਾਲ ਬੰਨ ਜਿਹੜਾ ਹੈ ਪੂਰੀ ਤਰ੍ਹਾਂ ਦੇ ਨਾਲ 4 ਤੋਂ 5 ਪਿੰਡਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਚੁੱਕਿਆ ਹੈ। ਤਾਂ ਦੱਸ ਦਈਏ ਕਿ ਹਜ਼ਾਰਾਂ ਏਕੜ ਫਸਲ ਜਿਹੜੀ ਹੈ ਬਰਬਾਦ ਹੋਣ ਦਾ ਖਦਸ਼ਾ ਬਣਿਆ ਹੋਇਆ ਹੈ। ਓਵਰਫਲੋ ਹੋਣ ਦੇ ਨਾਲ ਪਾਣੀ ਇਹ ਬੰਨ ਜਿਹੜਾ ਹੈ ਉਹ ਟੁੱਟਿਆ ਹੈ। ਤਾਂ ਪਿੰਡ ਪਨਿਹਾਰੀ, ਸੰਗਰ, ਨਾਗੋਕੀ, ਰੰਗਾ, ਫੁਰਵਾਹੀ ਕਲਾਂ ਅਤੇ ਫੁਰਵਾਹੀ ਖੁਰਦ ਪਿੰਡਾਂ ਦੇ ਵਿੱਚ Ghaggar ਦਾ ਪਾਣੀ ਆ ਗਿਆ ਹੈ। ਇਹ ਹਾਲਾਤ ਬਣੇ ਹੋਏ ਨੇ, ਇਸ ਵੇਲੇ ਨੌਬਤ ਆਈ ਹੈ। ਤਾਂ ਸਿਰਸਾ ਦੇ ਵਿੱਚ ਇਸ ਵੇਲੇ ਕਿਸਾਨ ਜਿਹੜੇ ਨੇ ਉਹ ਤਰਾਹੀ ਤਰਾਹੀ ਕਰ ਰਹੇ ਨੇ। ਉਹਨਾਂ ਨੂੰ ਬੇਹੱਦ ਜ਼ਿਆਦਾ ਵੱਡਾ ਨੁਕਸਾਨ ਜਿਹੜਾ ਹੈ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ Ghaggar ਦਾ ਬੰਨ ਜਿਹੜਾ ਹੈ ਟੁੱਟ ਸਕਦਾ ਸੀ, ਲਗਾਤਾਰ ਖਦਸ਼ਾ ਬਣਿਆ ਹੋਇਆ ਸੀ। ਹਾਲਾਂਕਿ ਇਹ ਪੰਜਾਬ ਵਾਲੇ ਪਾਸੇ ਨਹੀਂ ਟੁੱਟਿਆ, ਪਰ ਇਹ ਨਹੀਂ ਹੈ ਕਿ ਸਿਰਫ ਪੰਜਾਬ ਵਾਲੇ ਹਰਿਆਣਾ ਵਾਲੇ ਪਾਸੇ ਹੀ ਇਹ ਫਸਲਾਂ ਬਰਬਾਦ ਹੋਣਗੀਆਂ। ਹਾਲਾਂਕਿ ਇਸ ਦਾ ਅਸਰ ਕਿਤੇ ਨਾ ਕਿਤੇ ਅਸੀਂ ਕਹਿ ਸਕਦੇ ਹਾਂ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ ਪੰਜਾਬ ਦੇ ਵਿੱਚ। ਹਾਲਾਂਕਿ ਅਜਿਹੀ ਕੋਈ ਗੱਲ ਅਜੇ ਫਿਲਹਾਲ ਨਹੀਂ ਹੈ, ਪਰ ਕੀ ਕੁਝ ਹਾਲਾਤ ਨੇ ਔਰ ਸਿੱਧਾ ਰੁਖ ਕਰਾਂਗੇ। ਚਰਨਜੀਤ ਕੌਸ਼ਲ ਮੇਰੇ ਸਹਿਯੋਗੀ live ਮੌਜੂਦ ਨੇ ਇਸ ਵੇਲੇ। ਚਰਨਜੀਵ, ਕੀ ਕੁਝ ਇਸ ਵੇਲੇ ਦੀ ਮੌਜੂਦਾ ਤਸਵੀਰ ਹੈ? ਸਿਰਸਾ ਵਾਲੇ ਪਾਸੇ ਤਾਂ ਜਿਹੜੇ ਪਿੰਡ ਪ੍ਰਭਾਵਿਤ ਹੋ ਰਹੇ ਨੇ, ਔਰ ਇਹ ਵੀ ਨਾਲੋਂ ਨਾਲ ਜਾਣਕਾਰੀ ਜਿਹੜੀ ਹੈ ਚਾਹਾਂਗੇ, ਪੰਜਾਬ ਤੇ ਇਸ ਦਾ ਕਿੰਨਾ ਕੁ ਅਸਰ ਪਏਗਾ ਔਰ ਮੌਜੂਦਾ ਸਥਿਤੀ ਕੀ ਹੈ?
ਬਿਲਕੁਲ ਗੁਰਜੋਤ, ਪਨਿਹਾਰੀ ਪਿੰਡ ਦੇ ਵਿੱਚ ਅਸੀਂ ਮੌਜੂਦ ਆ। ਤਾਂ ਪਨਿਹਾਰੀ ਦੀ ਪਹਿਲਾਂ ਅਸੀਂ ਬੰਨ ਦੀ ਤਸਵੀਰਾਂ ਦਿਖਾਈਆਂ ਨੇ ਕੁਝ ਦੇਰ ਪਹਿਲਾਂ ਸਾਡੇ ਦਰਸ਼ਕਾਂ ਨੂੰ, ਤੇ ਹੁਣ ਅਸੀਂ ਖੇਤਾਂ ਦੇ ਵਿੱਚ ਮੌਜੂਦ ਆ। ਜਿਹੜੇ ਕਿਸਾਨਾਂ ਦੀਆਂ ਫਸਲਾਂ ਅੱਜ ਤੋਂ 15 ਦਿਨ ਬਾਅਦ ਤਿਆਰ ਸੀ, ਉਹ ਫਸਲਾਂ ਦੇ ਹਾਲਾਤ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਬਿਲਕੁਲ ਪੰਜਾਬ ਹਰਿਆਣਾ ਬਾਰਡਰ ਦੇ ਨਜ਼ਦੀਕ ਅਸੀਂ ਇਸ ਵਕਤ ਖੜੇ ਹਾਂ। ਜਿਹੜਾ ਪਨਿਹਾਰੀ ਪਿੰਡ ਹੈਗਾ ਸਿਰਸਾ ਜ਼ਿਲ੍ਹੇ ਦੇ ਵਿੱਚ ਪੈਂਦਾ, ਹਰਿਆਣਾ ਦੇ ਅੰਦਰ ਆਉਂਦਾ, ਪਰ ਇੱਥੋਂ ਕੁਝ ਹੀ ਦੂਰੀ ਦੇ ਉੱਪਰ ਪੰਜਾਬ ਵੀ ਹੈਗਾ। ਪੰਜਾਬ ਦੇ ਪਿੰਡਾਂ ਤੱਕ ਵੀ ਮਾਰ ਕਿਤੇ ਨਾ ਕਿਤੇ Ghaggar ਦੀ ਪੈ ਸਕਦੀ ਆ। ਕੁਝ ਦਿਨ ਪਹਿਲਾਂ ਘਨੌਰ ਦੇ ਵਿੱਚ Ghaggar ਟੁੱਟਿਆ ਸੀ, ਦਰਜਨਾਂ ਪਿੰਡ ਘਨੌਰ ਦੇ ਕਿਤੇ ਨਾ ਕਿਤੇ ਨੁਕਸਾਨੇ ਗਏ ਸੀ, ਪਰ ਹੁਣ ਹਰਿਆਣੇ ਦੇ ਉੱਪਰ ਹਮਲਾ ਹੋਇਆ Ghaggar ਦੇ ਪਾਣੀ ਦੇ ਵੱਲੋਂ। ਤਾਂ ਤੁਸੀਂ ਇਹ ਖੇਤ ਦੇਖ ਸਕਦੇ ਹੋ ਜਿਸ ਜਗ੍ਹਾ ਦੇ ਉੱਪਰ ਮੈਂ ਖੜਾ ਹਾਂ। ਇਹ ਪਹਿਲਾਂ ਮੈਂ ਤਸਵੀਰ ਦਿਖਾਉਣੀ ਚਾਹੂੰਗਾ ਕਿ ਮੇਰੇ ਸਾਥੀ ਅਜੇ ਨੂੰ ਕਿ ਦੇਖੋ ਇਹ ਫਸਲਾਂ ਜਿਹੜੀਆਂ ਤਿਆਰ ਸੀ ਤਾਂ ਗੋਡੇ ਗੋਡੇ ਤੱਕ ਇਹਨਾਂ ਦੇ ਵਿੱਚ ਪਾਣੀ ਜਾ ਚੁੱਕੀ ਆ। 15 ਦਿਨ ਤੱਕ, ਜਿਵੇਂ ਕਿਸਾਨ ਕਹਿ ਰਹੇ ਨੇ 20 ਦਿਨ ਤੱਕ ਵੀ ਕਿਤੇ ਨਾ ਕਿਤੇ ਇਹ ਫਸਲਾਂ ਜਿਹੜੀਆਂ ਤਿਆਰ ਸੀ ਤਾਂ ਹੁਣ ਇਹਨਾਂ ਦਾ ਨੁਕਸਾਨ ਹੋ ਗਿਆ। ਅਗਰ ਅਸੀਂ ਇੱਧਰ ਤੋਂ ਤਸਵੀਰ ਦਿਖਾਈਏ, ਲਗਾਤਾਰ ਬਾਰਿਸ਼ ਦੇ ਵੀ ਅਸਾਰ ਬਣੇ ਹੋਏ ਨੇ, ਪਰ ਪਿੱਛੇ ਤੱਕ ਤੁਹਾਨੂੰ ਸਮੁੰਦਰ ਵਾਂਗ ਜਿਹੜੀ ਆ ਤਸਵੀਰ ਦਿਖਾਈ ਦਊਗੀ। ਇੰਨਾ ਜ਼ਿਆਦਾ ਪਾਣੀ ਇਹ ਪਾੜ ਤੋਂ ਬਾਅਦ 80 ਫੁੱਟ ਦੇ ਲਗਭਗ ਜਿਹੜਾ ਪਾੜ ਪਿਆ, ਇਹ ਕਿਸਾਨਾਂ ਦੇ ਖੇਤਾਂ 'ਚ ਜਾ ਰਿਹਾ। ਕਿਸਾਨਾਂ ਦੀਆਂ ਮਿਹਨਤਾਂ ਜਿਹੜੀਆਂ ਸੀ ਉਹ ਇਸ ਵਕਤ ਨੁਕਸਾਨੀਆਂ ਜਾ ਰਹੀਆਂ ਨੇ। ਤਾਂ ਇੱਥੇ ਦੇ ਮੌਜੂਦਾ ਵਸਨੀਕ ਸਾਡੇ ਨਾਲ ਨੇ। ਸਰ, ਕੀ ਨਾਮ ਆ ਤੁਹਾਡਾ ਜੀ, ਕਿਹੜਾ ਪਿੰਡ ਆ?
ਮੇਰਾ ਨਾਮ ਬੱਗੜ ਸਿੰਘ ਨੇਜੜਲਾ।
ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ?
ਬਹੁਤ ਬੁਰੇ ਹਾਲਾਤ, ਬਹੁਤ
ਕੱਲ ਜਦੋਂ Ghaggar ਟੁੱਟਿਆ ਤਾਂ ਕਿੰਨਾ ਕੁ ਨੁਕਸਾਨ ਆ ਤੇ ਕਿਹੜੇ ਕਿਹੜੇ ਪਿੰਡਾਂ ਨੂੰ ਮਾਰ ਹੈ ਇਹਦੀ?
ਬਹੁਤ ਹੀ ਬੁਰਾ ਹਾਲਾਤ ਹੈ ਜੀ। ਪਨਿਹਾਰੀ, ਸੰਗਰ, ਦੋ ਫਰਮਾਈਆਂ, ਨੇਜਾ ਡੱਲਾ, ਅੱਗੇ ਜਾਊਗਾ ਝੌਂਪੜੇ ਤੱਕ।
ਹਾਂ, ਢਾਣੀਆਂ ਬਹੁਤ ਆਉਂਦੀਆਂ।
ਪਿੰਡਾਂ 'ਚ ਬਚਤ ਆ ਹਜੇ?
ਪਿੰਡਾਂ 'ਚ ਨਹੀਂ ਪਾਣੀ ਵੜਿਆ ਜੀ, ਬਚਤ ਹੈ। ਪਿੰਡਾਂ ਦੇ ਬੰਨਾਂ ਦੇ ਨਾਲ ਪਾਣੀ ਲੱਗ ਗਿਆ।
ਪਰ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਝੋਨੇ ਦੀ ਫਸਲ, ਅਗਰ ਆਪਾਂ ਕਣਕ ਦੇ ਝੋਨੇ ਦੀ ਗੱਲ ਕਰੀਏ, ਕਣਕ ਕਿਤੇ ਨਾ ਕਿਤੇ ਖਰਚਾ ਪੂਰਾ ਕਰਦੀ ਹੈ, ਪਰ ਝੋਨਾ ਕਿਸਾਨ ਦੀ ਕਮਾਈ ਹੁੰਦਾ, ਉਹ ਮਿਹਨਤ ਕੀਤੀ ਹੋਈ, ਇਹ ਸਾਰਾ ਕੁਝ ਇਹ ਕਿਹੜੇ ਹਾਲਾਤਾਂ ਦੇ ਵਿੱਚ ਆ ਹੁਣ?
ਪੱਕੀ ਹੈ ਸਰ, ਪੱਕੀ ਹੈ ਹੁਣ ਤਾਂ ਫਸਲ, ਪੂਰਾ ਖਰਚਾ। ਹਾਂਜੀ, ਬਹੁਤ ਬੁਰੇ ਹਾਲਾਤਾਂ 'ਚ ਹੈ ਜੀ ਹੁਣ ਤਾਂ। ਜੇ ਪਾਣੀ ਸੁੱਕੇ ਤਾਂ 4 ਮਣ ਹੋ ਸਕਦਾ, ਨਹੀਂ ਤਾਂ ਖਤਮ ਹੈ। ਜਮਾ ਸਿਰੇ ਤੇ ਕੰਮ ਫਸਲ ਹੁਣ ਜਮਾ ਪੱਕਣ ਤੇ ਵੀ ਕੋਈ 20 ਦਿਨਾਂ ਨੂੰ ਵੱਢੀ ਜਾਣੀ ਹੈ, ਕੋਈ ਮਹੀਨੇ ਨੂੰ ਵੱਢੀ ਜਾਣੀ ਹੈ, ਕੋਈ 2 ਮਹੀਨਿਆਂ ਨੂੰ ਵੱਢੀ ਜਾਣੀ ਹੈ, ਪਰ ਹੁਣ ਖਤਮ ਹੈ ਕੰਮ ਜੇ ਪਾਣੀ ਨਾ ਸੁੱਕਿਆ ਤਾਂ। ਪ੍ਰਸ਼ਾਸਨ ਦਾ ਕੋਈ ਬੰਦਾ ਹੀ ਨਹੀਂ ਆਇਆ ਇੱਥੇ, ਆਹ ਜਨਤਾ ਫਿਰਦੀ ਹੈ ਵਿਚਾਰੀ, ਇਹਨਾਂ ਨੇ ਆਪਦਾ
ਕੱਲ ਦਾ ਇਹ ਹਾਦਸਾ ਹੋਇਆ ਹੋਇਆ, ਕੱਲ ਦਾ ਤੁਹਾਨੂੰ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਅਫਸਰ ਮਿਲਿਆ ਜਾਂ ਇੱਥੇ ਪਹੁੰਚ ਕਰੀਏ ਤੁਹਾਡੇ ਤੱਕ?
ਹਾਂ ਕੱਲ ਦਾ ਕੋਈ ਬੰਦਾ ਨਹੀਂ ਆਇਆ ਜੀ ਇੱਥੇ, ਕੋਈ ਬੰਦਾ ਵੀ ਨਹੀਂ ਆਇਆ।
ਕਿੰਨੀ ਉਮਰ ਹੋ ਚੁੱਕੀ ਹੈ ਤੁਹਾਡੀ ਹੁਣ ਤੱਕ?
ਮੇਰੀ ਹੈਗੀ 64 65 ਸਾਲ ਦੀ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਦਰਿਆ ਦੇ ਕੰਢੇ, ghaggar ਦੇ ਕੰਢੇ ਵਾਲੇ ਜਿਹੜੇ ਪਿੰਡ ਨੇ, ਤੁਸੀਂ ਲੋਕ ਇੱਥੇ ਵੱਸਦੇ ਹੋ, ਕਿੰਨੇ ਕੁ ਨੁਕਸਾਨ ਦੇ ਵਿੱਚ, ਕਿੰਨੇ ਕੁ ਰਿਸਕ 'ਚ ਰਹਿੰਦੇ ਹੋ? 2023 'ਚ ਪਹਿਲਾਂ ਹਮਲਾ ਹੋਇਆ ਸੀ, ਹੁਣ 2025 'ਚ।
23 ਚ ਮਾਰ ਗਿਆ ਬਾਬੂ ਜੀ, ਹੁਣ ਫੇਰ ਮਾਰ ਗਿਆ। 23 ਚ ਵੀ ਇਹੀ ਕੁਝ ਹੋਇਆ, ਹੁਣ ਫੇਰ ਉਹੀ ਕੁਛ ਹੈ। ਬੁਰਾ ਹਾਲਾਤ ਆ ਜੀ ਇੱਥੇ। ਆ ਬੰਨ ਪੱਕੇ ਪੁੱਕੇ ਹੋ ਜਾਣ, ਚੌੜੇ ਹੋ ਜਾਣ ਤਾਂ ਬਚਤ ਰਹਿ ਸਕਦੀ ਹੈ, ਨਹੀਂ ਤਾਂ ਆਹੀ ਹਾਲ ਹੈ, ਅਗਲੇ ਸਾਲ ਫੇਰ ਆਹੀ ਕੰਮ ਹੈ।
ਕਿਸਾਨੀ ਕਿੰਨੇ ਕੁ ਰਿਸਕ ਦੇ ਵਿੱਚ ਆ ਜਦੋਂ ਫਸਲ ਬੀਜਦੇ ਹੋ, ਖਰਚੇ ਕਰਦੇ ਹੋ? ਤੁਸੀਂ ਕਿੰਨੀ ਖੇਤੀ ਕਰਦੇ ਹੋ?
ਅਸੀਂ ਕਰਦੇ 40 45 ਕਿੱਲਿਆਂ ਦੀ ਜੀ।
ਕਿਸ ਤਰੀਕੇ ਦੇ ਹਾਲਾਤ ਦੇਖਦੇ ਹੋ, ਆਸਾਂ ਕੀ ਹੁੰਦੀਆਂ ਨੇ ਤੇ ਰਿਜ਼ਲਟ ਕੀ ਆਉਂਦੇ ਨੇ?
ਆਸਾਂ ਤਾਂ ਬਹੁਤ ਵੱਡੀਆਂ ਹੁੰਦੀਆਂ, ਤਾਂ ਹੀ ਮੱਥਾ ਮਾਰਦਾ ਕਿਸਾਨ, ਪਰ ਪੱਲੇ ਕੁਛ ਨਹੀਂ ਪੈਂਦਾ ਜਦੋਂ ਇਹੋ ਜਿਹੀਆਂ ਆਫਤਾਂ ਆ ਜਾਂਦੀਆਂ ਜੀ। ਬੁਰਾ ਹਾਲ ਆ, ਉਧਰੋਂ ਮੀਂਹ ਫੇਰ ਚੜ੍ਹ ਕੇ ਆ ਗਿਆ ਜੀ, ਬਾਰਿਸ਼ ਆ ਗਈ।
ਹੁਣ ਜਿਹੜੇ ਉਹ ਖੇਤ ਨੇ ਜਿੱਥੇ ਦੀ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕੈਮਰਾ ਜ਼ੂਮ ਕਰਕੇ, ਉਹ ਫਸਲਾਂ ਬਚਣਗੀਆਂ?
ਹਾਂ, ਝੋਨਾ ਦੇਖਣਾ ਸੀ ਉੱਥੇ ਪਾਣੀ ਪਾਣੀ ਦਿਖਦਾ। ਨਹੀਂ, ਆ ਹਜੇ ਪਾਣੀ ਹੁਣ ਸੁੱਕਦਾ ਅੱਜ ਕੱਲ੍ਹ ਚ, ਇਹ ਤਾਂ ਬਚਦੀਆਂ ਨਹੀਂ, ਬਚਦੀਆਂ ਨਹੀਂ ਜੀ। ਗੋਬਾਂ 'ਚ ਮਿੱਟੀ ਪੈ ਜਾਊਗੀ, ਖਤਮ ਹੈ ਜੀ ਬਸ।
ਪਿਛਲੇ ਇੱਕ ਹਫ਼ਤੇ ਤੋਂ ghaggar ਦਰਿਆ 'ਚ ਹਰ ਰੋਜ਼ ਪਾਣੀ ਦਾ ਪੱਧਰ ਵੱਧ ਰਿਹਾ।
ਵਧ ਰਿਹਾ ਜੀ।
ਅਸੀਂ ਡੇਲੀ ਰਿਪੋਰਟ ਦਿੰਦੇ ਹਾਂ ਸਾਡੇ ਦਰਸ਼ਕਾਂ ਨੂੰ ਕਿ ਹੁਣ 748 ਫੁੱਟ ਹੋ ਗਿਆ, ਖਨੌਰੀ ਦੀ ਗੱਲ ਕਰੀਏ ਜਿਹੜਾ ਖਤਰੇ ਦਾ ਨਿਸ਼ਾਨ ਆ, ਪਰ ਹੁਣ 2.5 ਫੁੱਟ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ, 750.6 ਤੱਕ ਪਹੁੰਚਿਆ ਪਿਆ।
ਹਾਂਜੀ,
ਹਾਲਾਤ ਕਿਵੇਂ ਦੇਖਦੇ ਹੋ ਅਗਰ ਇਸੇ ਤਰੀਕੇ ਨਾਲ ਪਾਣੀ ਵੱਧਦਾ ਰਿਹਾ?
ਇੱਥੇ ਬੰਨ ਲਾ ਕਿਤੇ ਹੋਰ ਟੁੱਟੇਗਾ ਹੀ ਫਿਰ, ਜੇ ਨਾ ਨਿਕਾਸੀ ਹੋਈ ਤਾਂ ਜੀ ਇਹਨੇ ਟੁੱਟਣਾ ਹੀ ਹੈ, ਹੋਰ ਕੀ ਕਰੂਗੇ। ਇਹ ਤਾਂ ਇੱਥੇ ਹੁਣ ਬੰਨ ਲਾ ਚੱਲ ਜਨਤਾ ਨੇ, ਅੱਗੇ ਜਾ ਕੇ ਹੋਰ ਖਿੱਲਰ ਜਾਏਗੀ।
ਹੁਣ ਇਹ ਬੰਨ੍ਹ ਦੇ ਕੀ ਹਾਲਾਤ ਨੇ? ਲੋਕ ਤਾਂ ਲੱਗੇ ਹੋਏ ਨੇ, ਮੰਨ ਲਓ ਮੈਨੂੰ ਲੱਗਦਾ 4 ਪਿੰਡਾਂ ਦੇ ਲੋਕ ਲੱਗੇ ਹੋਏ ਨੇ, 5 ਪਿੰਡਾਂ ਦੇ, ਲਗਾਤਾਰ ਕੋਸ਼ਿਸ਼ ਹੈ।
ਲੱਗੇ ਹੋਏ ਆ ਜੀ ਬਿਲਕੁਲ, ਪੰਜ ਛੇ ਪਿੰਡਾਂ ਦੇ ਆ ਜੀ, 6 ਪਿੰਡਾਂ ਦੇ ਲੋਕ ਹੈ। ਝੌਂਪੜੇ ਤੋਂ ਲਾ ਕੇ ਤੁਸੀਂ ਲਾ ਲਓ ਮਸਾਹ ਵਾਲੇ ਤੱਕਰ।
ਝੌਂਪੜਾ ਨੇ
ਹਾਂ ਹਾਂ, ਮੇਰੇ
ਮਤਲਬ ਲੋਕ ਪਿੰਡਾਂ ਦੇ ਲੋਕ ਆਪਣੇ ਪੱਧਰ ਤੇ ਕੰਮ ਕਰ ਰਹੇ ਨੇ ਸਰਕਾਰ।
ਆਪਣੇ ਪੱਧਰ ਤੇ ਹੀ ਸਾਰਾ ਕੁਛ, ਸਾਰਾ ਤੇਲ ਖਰਚਾ ਵੀ ਆਪਣੇ ਪੱਧਰ ਤੇ ਹੈ, ਸਾਰਾ ਕੁਛ ਆਪਦੇ ਆਪਣੇ ਪੱਧਰ ਤੇ ਹੈ ਜੀ। ਮਸ਼ੀਨਰੀ ਵੀ ਆਪਣੀ ਲੋਕਾਂ ਦੀ ਆਪ ਦੀ ਲੈ ਕੇ ਆਏ ਵਿਚਾਰੇ, ਉੱਥੇ ਰਸਤਾ ਵੀ ਹੈ ਨਹੀਂ ਗਾ।
ਬਾਈ ਜੀ, ਤੁਸੀਂ ਕਿੰਨਾ ਟਾਈਮ ਲਾ ਕੇ ਆਏ ਹੋ ਪਹਿਲਾਂ ਕੰਮ ਤੇ?
ਇੱਥੇ ਬਹੁਤ ਟਾਈਮ ਲਾਇਆ ਸੀ ਜੀ, ਬਹੁਤ ਹੀ। ਅਸੀਂ ਸਾਨੂੰ ਤਾਂ ਇਸ 15-16 ਦਿਨ ਹੋ ਗਏ ਬੰਨੇ ਤੇ ਹੀ ਚੱਲਦੇ ਨੂੰ, ਤੇ ਉਸ ਤੋਂ ਬਾਅਦ ਕੀ ਬਸ ਚੜੀ ਜਾਂਦਾ ਚੜੀ ਜਾਂਦਾ ਪਾਣੀ, ਤੇ ਫਸਲਾਂ ਦਾ ਨੁਕਸਾਨ ਦੇਖ ਲਓ ਕਿਵੇਂ ਹੋ ਰਿਹਾ।